ਇਹ ਜਿਹੜਾ ਰਾਸ਼ਨ ਵੰਡ ਸਮਾਰੋਹ ਹੈ, ਇਹ ਅਸੀਂ ਪੰਜ ਸਾਲ ਤੋਂ ਕਰ ਰਹੇ ਹਾਂ। ਜਿੱਦਾਂ ਕਿ ਮੈਂ ਇਹ ਚੀਜ਼ ਦੇਖੀ ਹੈ ਲੋਕਾਂ 'ਚ ਵਿਚਰ ਕੇ ਤੇ ਲੋਕਾਂ ਦੇ ਵਿੱਚ ਵੜ ਕੇ ਇੱਕ ਚੀਜ਼ ਦੇਖੀ ਹੈ, ਲੋਕਾਂ ਨੂੰ ਚੰਗੇ ਸਿਆਸਤਦਾਨ ਦੀ ਤਾਂ ਲੋੜ ਹੈ ਹੀ ਹੈ, ਪਰ ਲੋਕਾਂ ਦੀਆਂ ਕੁਝ ਲੋੜਾਂ ਵੀ ਨੇ ਜਿਹੜੀਆਂ ਵਿਚਾਰੀਆਂ ਸਮੇਂ ਸਿਰ ਪੂਰੀਆਂ ਹੁੰਦੀਆਂ ਰਹਿਣ ਤੇ ਲੋਕ ਮਰਦੇ ਨਹੀਂ। ਅੱਜ ਜਿਹੜਾ ਅਸੀਂ ਹੈ, ਅਸੀਂ ਚਾਲੀ ਪਰਿਵਾਰਾਂ ਨੂੰ ਅੱਜ ਰਾਸ਼ਨ ਪ੍ਰੋਵਾਈਡ ਕਰਵਾ ਰਹੇ ਹਾਂ, ਤਾਂ ਜੋ ਵੀ ਅੱਗੇ ਜਿਹੜਾ ਤੁਹਾਨੂੰ ਪਤਾ ਹੀ ਹੈ ਥੋੜਾ ਥੋੜਾ ਕਰਨ ਨਾਲ ਹੀ ਅੱਗੇ ਵੱਧਦਾ ਬੰਦਾ, ਤੇ ਅੱਜ ਚਾਲੀ ਪਰਿਵਾਰਾਂ ਨੂੰ ਰਾਸ਼ਨ ਪ੍ਰੋਵਾਈਡ ਕਰਵਾ ਰਹੇ ਹਾਂ। ਤੇ ਇਸੇ ਤਰ੍ਹਾਂ ਅੱਗੇ ਪੰਦਰਾਂ ਦਿਨਾਂ ਬਾਅਦ ਹੁਣ ਜਿਹੜਾ ਵਾ ਮੈਡੀਕਲ ਦਾ ਕਰਾਂਗੇ, ਤੇ ਇਸ ਤੋਂ ਅੱਗੇ ਜਿਹੜੇ ਉਪਰਾਲੇ ਨੇ ਉਹ ਮੀਡੀਆ ਦੇ ਸਾਹਮਣੇ ਆਉਂਦੇ ਰਹਿਣੇ ਨੇ। ਮੈਂ ਜਿੱਦਾਂ ਕਿ ਤੁਹਾਨੂੰ ਪਹਿਲੇ ਹੀ ਦੱਸ ਕੇ ਹਟਿਆ ਵੀ ਅਸੀਂ ਜਿੱਦਾਂ ਲੋਕਾਂ ਲਈ ਸੰਘਰਸ਼ ਕਰਦੇ ਫਿਰਦੇ ਹਾਂ, ਵੀ ਸੰਘਰਸ਼ ਬਹੁਤ ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਸਾਰੇ ਜਾਣੋ ਵੀ ਅਸੀਂ ਸੰਘਰਸ਼ ਤੋਂ ਕਦੀ ਅਮਿਤ ਕੁਮਾਰ ਪਿੱਛੇ ਨਹੀਂ ਹਟਿਆ। ਪਰ ਹੁਣ ਜਿਹੜੀ ਹੈ, ਹੁਣ ਮੇਰੇ ਦਿਲ 'ਚ ਇੱਕੋ ਹੀ ਭਾਵਨਾ ਵਾ ਵੀ ਲੋਕਾਂ ਦੀ ਸੇਵਾ, ਜਿਹੜੀ ਸੇਵਾ ਅਸੀਂ ਇੱਕ ਰਾਜਨੀਤੀ ਤੌਰ ਤੇ ਤਾਂ ਕਰਦੇ ਕਰਦੇ ਹਾਂ, ਪਰ ਆ ਜਿਹੜਾ ਜ਼ਰੂਰੀ ਹੈ ਵੀ ਜਿੱਥੇ ਲੋਕ ਬੱਚੇ ਮੈਂ ਕਹਿੰਦਾ ਮੰਗਦੇ ਫਿਰਦੇ ਨੇ ਵਿਚਾਰੇ, ਉਹ ਆਪਾਂ ਉਹਨਾਂ ਦੀ ਲੋੜਾਂ ਪੂਰੀਆਂ ਕਰੀਏ। ਇਸ ਲਈ ਮੈਂ ਸਾਰਿਆਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਵੀ ਭਾਈ ਸਾਡੇ ਨਾਲ ਵੱਧ ਤੋਂ ਵੱਧ ਜੁੜੋ, ਤਾਂ ਜੋ ਵੀ ਇਹ ਜਿਹੜਾ ਉਪਰਾਲਾ ਵਾ ਅੱਗੇ ਹੋਰ ਵੱਧ ਸਕੇ।
ਅੱਜ ਲੁਧਿਆਣਾ ਦੇ ਵਿੱਚ ਸੇਵ ਦਾ ਲਾਈਫ ਐਨਜੀਓ ਅਤੇ ਰਾਸ਼ਟਰੀ ਮਹਾਦੇਵ ਸੰਘਰਸ਼ ਦਲ ਹਿੰਦੁਸਤਾਨ ਵੱਲੋਂ ਰਾਸ਼ਨ ਵੰਡ ਸਮਾਰੋਹ ਕਰਵਾਇਆ ਗਿਆ ਅਤੇ ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਇਹ ਉਪਰਾਲਾ ਪਿਛਲੇ ਪੰਜ ਸਾਲ ਤੋਂ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਲੋਕਾਂ ਦੇ ਘਰ ਘਰ ਜਾ ਕੇ ਰਾਸ਼ਨ ਵੰਡਦੇ ਸਨ, ਪਰ ਹੁਣ ਉਹਨਾਂ ਵੱਲੋਂ ਆਪਣੇ ਦਫ਼ਤਰ ਵਿੱਚ ਹੀ ਰਾਸ਼ਨ ਵੰਡਿਆ ਜਾਵੇਗਾ, ਜਿਸ ਦੇ ਜ਼ਰੀਏ ਉਹ ਜ਼ਰੂਰਤਮੰਦ ਲੋਕਾਂ ਦੇ ਨੰਬਰ ਲਿਖ ਕੇ ਰੱਖ ਸਕਣ। ਅਤੇ ਇਸ ਦੌਰਾਨ ਅਮਿਤ ਕੁਮਾਰ, ਪ੍ਰਧਾਨ ਰਾਸ਼ਟਰੀ ਮਹਾਦੇਵ ਸੰਘਰਸ਼ ਦਲ ਹਿੰਦੁਸਤਾਨ ਵੱਲੋਂ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਉਹਨਾਂ ਵੱਲੋਂ ਇਹ ਵਿਸ਼ੇਸ਼ ਉਪਰਾਲਾ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੰਡ ਕੇ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ। ਇਸ ਦੌਰਾਨ ਉਹਨਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਨੂੰ ਖੁਸ਼ੀ ਹੋ ਰਹੀ ਹੈ ਕਿ ਉਹਨਾਂ ਵੱਲੋਂ ਆਪਣੇ ਐਨਜੀਓ ਦੇ ਨਾਲ ਮਿਲ ਕੇ ਜ਼ਰੂਰਤਮੰਦ ਲੋਕਾਂ ਦੀ ਹਰ ਵਕਤ ਮਦਦ ਕੀਤੀ ਜਾ ਰਹੀ ਹੈ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਵੀ ਲੋਕ ਇਸ ਐਨਜੀਓ ਨਾਲ ਜੁੜਨਾ ਚਾਹੁੰਦੇ ਹਨ, ਉਹ ਸਾਡੇ ਨਾਲ ਸੰਪਰਕ ਕਰਕੇ ਇਸ ਐਨਜੀਓ ਨਾਲ ਜੁੜ ਕੇ ਲੋਕਾਂ ਦੀ ਸੇਵਾ ਕਰ ਸਕਦੇ ਹਨ।
ਇਹ ਜਿਹੜਾ ਰਾਸ਼ਨ ਵੰਡ ਸਮਾਰੋਹ ਹੈ, ਇਹ ਅਸੀਂ ਪੰਜ ਸਾਲ ਤੋਂ ਕਰ ਰਹੇ ਹਾਂ। ਜਿਵੇਂ ਸੇਵ ਦਾ ਲਾਈਫ ਐਨਜੀਓ ਸਾਡੇ ਚੱਲ ਰਹੀ ਹੈ, ਤੇ ਹੁਣ ਅਸੀਂ ਆਪਣਾ ਸੰਗਠਨ ਜਿਹੜਾ ਸੀਗਾ ਬਣਾਇਆ ਸੀਗਾ ਤਿੰਨ ਸਾਲ ਤੋਂ, ਰਾਸ਼ਟਰੀ ਮਹਾਦੇਵ ਸੰਘਰਸ਼ ਦਲ। ਜਿੱਦਾਂ ਕਿ ਮੈਂ ਇਹ ਚੀਜ਼ ਦੇਖੀ ਹੈ ਲੋਕਾਂ 'ਚ ਵਿਚਰ ਕੇ ਤੇ ਲੋਕਾਂ ਦੇ ਵਿੱਚ ਵੜ ਕੇ ਇੱਕ ਚੀਜ਼ ਦੇਖੀ ਹੈ, ਲੋਕਾਂ ਨੂੰ ਚੰਗੇ ਸਿਆਸਤਦਾਨ ਦੀ ਤਾਂ ਲੋੜ ਹੈ ਹੀ ਹੈ, ਪਰ ਲੋਕਾਂ ਦੀਆਂ ਕੁਝ ਲੋੜਾਂ ਵੀ ਨੇ ਜਿਹੜੀਆਂ ਵਿਚਾਰੀਆਂ ਸਮੇਂ ਸਿਰ ਪੂਰੀਆਂ ਹੁੰਦੀਆਂ ਰਹਿਣ ਤੇ ਲੋਕ ਮਰਦੇ ਨਹੀਂ। ਸੋ ਇਸ ਲਈ ਜਿਹੜਾ ਇਹ ਰਾਸ਼ਨ ਵੰਡ ਸਮਾਰੋਹ ਹੈ, ਇਹ ਅਸੀਂ ਪਹਿਲੇ ਲੋਕਾਂ ਦੇ ਘਰ ਘਰ ਜਾ ਕੇ ਪ੍ਰੋਵਾਈਡ ਕਰਾਉਂਦੇ ਸੀ ਉਹਨਾਂ ਨੂੰ, ਪਰ ਜਿਹੜਾ ਹੁਣ ਅਸੀਂ ਉਪਰਾਲਾ ਕੀਤਾ, ਇਹ ਸਾਰੀ ਸਾਡੀ ਟੀਮ ਨੇ, ਸੰਗਠਨ ਨੇ, ਸਾਰਿਆਂ ਨੇ, ਇਹਨਾਂ ਨੇ ਮਿਲ ਕੇ ਇੱਕ ਉਪਰਾਲਾ ਕੀਤਾ ਵੀ ਇਸ ਵਾਰ ਜਿਹੜਾ ਅਸੀਂ ਇਹ ਹੈ ਨਾ ਰਾਸ਼ਨ ਹੈ ਜਿਹੜਾ, ਇਹ ਅਸੀਂ ਦਫ਼ਤਰ ਵੰਡਾਂਗੇ, ਤਾਂ ਜੋ ਜਿਹੜੇ ਵਿਚਾਰੇ ਲੋੜਵੰਦ ਨੇ ਉਹਨਾਂ ਦੇ ਅਸੀਂ ਨੰਬਰ ਤੱਕ ਵੀ ਲਿਖਾਂਗੇ। ਕਿਉਂ? ਕਿਉਂਕਿ ਦੇਖੋ, ਸਾਡੇ ਵੱਲੋਂ ਦਵਾਈਆਂ ਵੀ ਮੁਫਤ ਆਪਣਾ ਮੁਹੱਈਆ ਕਰਾਈਆਂ ਜਾਂਦੀਆਂ ਨੇ ਅਤੇ ਜਿਹੜੇ ਪੈਨਸ਼ਨ ਦੇ ਤੌਰ 'ਤੇ ਜਿਵੇਂ ਪੈਸੇ ਹੁੰਦੇ ਨੇ ਕੁਛ, ਉਹ ਵੀ ਲੋੜਵੰਦਾਂ ਨੂੰ ਦਿੱਤੇ ਜਾਂਦੇ ਨੇ। ਅਤੇ ਅਸੀਂ ਉਹ ਚੀਜ਼ ਦਾ ਉਪਰਾਲਾ ਵਾ ਜਿਹੜਾ ਅੱਜ ਇਹ ਨਵਾਂ ਕੀਤਾ ਵਾ ਵੀ ਅਸੀਂ ਇਹਨਾਂ ਦੇ ਨੰਬਰ ਤੱਕ ਪ੍ਰੋਵਾਈਡ ਕਰ ਲਏ ਨੇ, ਸਾਰਾ ਕੁਛ ਲੈ ਲਿਆ ਨੰਬਰ। ਹੁਣ ਜਿਹੜਾ ਵੀ ਅਸੀਂ ਅੱਗੇ ਕੰਮ ਕਰਾਂਗੇ, ਉਹ ਉਹਨਾਂ ਨੂੰ ਹੀ ਫੋਨ ਕਰਾਂਗੇ, ਫੋਨ ਕਰਕੇ ਉਹਨਾਂ ਨੂੰ ਅਤੇ ਉਹਨਾਂ ਨੂੰ ਬੁਲਾ ਕੇ ਸਾਰਾ ਕੁਛ ਪ੍ਰੋਵਾਈਡ ਕਰਵਾਵਾਂਗੇ।
ਅੱਜ ਕਿੰਨੇ ਬੰਦਿਆਂ ਨੂੰ?
ਅੱਜ ਜਿਹੜਾ ਅਸੀਂ ਹੈ, ਅਸੀਂ ਚਾਲੀ ਪਰਿਵਾਰਾਂ ਨੂੰ ਅੱਜ ਰਾਸ਼ਨ ਪ੍ਰੋਵਾਈਡ ਕਰਵਾ ਰਹੇ ਹਾਂ, ਤਾਂ ਜੋ ਵੀ ਅੱਗੇ ਜਿਹੜਾ ਤੁਹਾਨੂੰ ਪਤਾ ਹੀ ਹੈ, ਥੋੜ੍ਹਾ ਥੋੜ੍ਹਾ ਕਰਨ ਨਾਲ ਹੀ ਅੱਗੇ ਵੱਧਦਾ ਬੰਦਾ। ਅਤੇ ਅੱਜ ਚਾਲੀ ਪਰਿਵਾਰਾਂ ਨੂੰ ਰਾਸ਼ਨ ਪ੍ਰੋਵਾਈਡ ਕਰਵਾ ਰਹੇ ਹਾਂ ਅਤੇ ਇਸੇ ਤਰ੍ਹਾਂ ਅੱਗੇ ਪੰਦਰਾਂ ਦਿਨਾਂ ਬਾਅਦ ਹੁਣ ਜਿਹੜਾ ਵਾ ਮੈਡੀਕਲ ਦਾ ਕਰਾਂਗੇ ਅਤੇ ਇਸ ਤੋਂ ਅੱਗੇ ਜਿਹੜੇ ਉਪਰਾਲੇ ਨੇ ਉਹ ਮੀਡੀਆ ਦੇ ਸਾਹਮਣੇ ਆਉਂਦੇ ਰਹਿਣੇ ਨੇ।
ਜੀ ਜੀ ਜੀ
ਮੈਂ ਜਿੱਦਾਂ ਕਿ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਵੀ ਅਸੀਂ ਜਿੱਦਾਂ ਲੋਕਾਂ ਲਈ ਸੰਘਰਸ਼ ਕਰਦੇ ਫਿਰਦੇ ਹਾਂ, ਵੀ ਸੰਘਰਸ਼ ਬਹੁਤ ਤੁਹਾਨੂੰ ਸਾਰਿਆਂ ਨੂੰ ਹੀ ਪਤਾ, ਤੁਸੀਂ ਸਾਰੇ ਜਾਣੂ ਹੋ ਵੀ ਅਸੀਂ ਸੰਘਰਸ਼ ਤੋਂ ਕਦੀ ਅਮਿਤ ਕੁਮਾਰ ਪਿੱਛੇ ਨਹੀਂ ਹਟਿਆ।
ਜੀ
ਪਰ ਹੁਣ ਜਿਹੜੀ ਆ, ਹੁਣ ਮੇਰੇ ਦਿਲ 'ਚ ਇੱਕੋ ਹੀ ਭਾਵਨਾ ਵਾ ਵੀ ਲੋਕਾਂ ਦੀ ਸੇਵਾ, ਜਿਹੜੀ ਸੇਵਾ ਅਸੀਂ ਇੱਕ ਰਾਜਨੀਤੀ ਤੌਰ 'ਤੇ ਤਾਂ ਕਰਦੇ ਕਰਦੇ ਹਾਂ, ਪਰ ਆ ਜਿਹੜਾ ਜ਼ਰੂਰੀ ਹੈ ਵੀ ਜਿੱਥੇ ਲੋਕ ਬੱਚੇ ਮੈਂ ਕਹਿੰਦਾ ਮੰਗਦੇ ਫਿਰਦੇ ਨੇ ਵਿਚਾਰੇ, ਉਹ ਆਪਾਂ ਉਹਨਾਂ ਦੀ ਲੋੜਾਂ ਪੂਰੀਆਂ ਕਰੀਏ।
ਜੀ ਹੂੰ ਜੀ
ਸਰਕਾਰ ਤਾਂ ਬਹੁਤ ਵੱਡਾ ਦਾਅਵਾ ਕਰਦੀ ਹੈ, ਲੇਕਿਨ ਐਨਜੀਓ ਇੱਕ ਉਪਰਾਲਾ ਕਰ ਰਿਹਾ ਵਾ, ਕਿਸ ਤਰ੍ਹਾਂ?
ਦੇਖੋ, ਸਰਕਾਰ ਤਾਂ ਮੈਂ ਕਹਿੰਦਾ ਦਾਅਵੇ ਕਰਦੀ ਹੈ, ਸਰਕਾਰ ਦਾਅਵੇ ਕਰਦੀ, ਪਰ ਦਾਅਵਿਆਂ ਦੇ ਵਿੱਚ ਕੁਛ ਨਹੀਂ ਹੁੰਦਾ।
ਜੀ
ਅਤੇ ਇਸ ਲਈ ਜਿਹੜੀ ਐਨ ਜੀ ਓ ਆ, ਹੁਣ ਸਾਡੀਆਂ ਸੰਗਠਨ ਨੇ, ਜੇ ਸਾਡੇ ਸੰਗਠਨ ਚਾਹਣ ਤੇ ਕੋਈ ਵੀ ਭੁੱਖਾ ਨਹੀਂ ਸੋ ਸਕਦਾ।
ਜੀ
ਕੋਈ ਲੋੜਵੰਦ ਆ, ਉਹਦੀ ਲੋੜ ਪੂਰੀ ਹੋ ਸਕਦੀ ਹੈ ਜੇ ਸਾਡੇ ਸੰਗਠਨ ਚਾਹਣ। ਪਰ ਮੈਂ ਕਹਿੰਦਾ, ਮੈਂ ਸਾਰੇ ਆਪਣੇ ਸੰਗਠਨਾਂ ਨੂੰ ਕਹਿਣਾ ਚਾਹੁੰਦਾ, ਸਾਰੇ ਐਨ ਜੀ ਓ ਦੇ ਮੈਂਬਰਾਂ ਨੂੰ ਕਹਿਣਾ ਚਾਹੁੰਦਾ, ਸਾਰੀਆਂ ਐਨ ਜੀ ਓ ਨੂੰ ਕਹਿਣਾ ਚਾਹੁੰਦਾ, ਭਾਈ ਦੇਖੋ, ਇਲਾਜ ਵੀ ਜ਼ਰੂਰੀ ਹੈ, ਪਰ ਜਿਹੜੀ ਲੋੜਾਂ ਨੇ ਨਾ, ਲੋਕ ਜਿੱਥੋਂ ਮਰਦੇ ਪਏ ਨੇ ਵਿਚਾਰੇ, ਮੈਂ ਕਹਿੰਦਾ ਮੈਨੂੰ ਇੰਨੀਆਂ ਕਾਲਾਂ ਆਉਂਦੀਆਂ ਨੇ ਜਦੋਂ ਸਟੇਟਸ ਲਾਈਦਾ ਵੀ ਭਾਈ ਰਾਸ਼ਨ ਹੈ ਨਾ ਵੰਡਿਆ ਜਾਣਾ, ਇੰਨੀਆਂ ਦੂਰੋਂ ਦੂਰੋਂ ਕਾਲਾਂ ਆਉਂਦੀਆਂ, ਬਾਈ ਜੀ ਕਿੱਥੇ ਵੰਡਿਆ ਜਾਣਾ, ਕੀ ਹੁੰਦਾ। ਆਪਣੇ ਦਿਲ ਨੂੰ ਨਾ ਇੱਕ ਬਹੁਤ ਇੱਕ ਮਹਿਸੂਸ ਹੁੰਦਾ ਵੀ ਯਾਰ ਇੱਕ ਰਾਸ਼ਨ ਖਾਤਰ ਲੋਕ ਦੇਖੋ ਕਿੱਥੋਂ ਕਿੱਥੋਂ ਫੋਨ ਕਰ ਰਹੇ ਆ। ਇਸ ਲਈ ਬਾਈ ਜੀ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਮੈਂ ਸਾਰੇ ਸੰਗਠਨਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਅਸੀਂ ਉਪਰਾਲਾ ਕੀਤਾ, ਇਹ ਤੁਸੀਂ ਵੀ ਆਪਣੇ ਆਪਣੇ ਏਰੀਆ 'ਚ ਕਰੋ, ਤਾਂ ਜੋ ਜਿਹੜੇ ਲੋੜਵੰਦ ਨੇ, ਜਿਹੜੇ ਬੱਚੇ ਮੰਗਣ ਲਈ ਸਵੇਰੇ ਭੇਜਦੇ ਆ ਵਿਚਾਰੇ ਵੀ ਭਾਈ ਉੱਥੋਂ ਆਟਾ ਮਿਲ ਜੂਗਾ ਆਪਾਂ ਨੂੰ ਕਿੱਲੋ ਅਤੇ ਉੱਥੋਂ ਚਾਵਲ ਮਿਲ ਜਾਣਗੇ ਕਿੱਲੋ, ਇਹ ਚੀਜ਼ਾਂ ਬੰਦ ਹੋ ਸਕਣ।
ਜੀ ਤੁਸੀਂ ਇਹ ਵੈਰੀਫਾਈ ਕਰਦੇ ਹੋ ਪਹਿਲਾਂ ਵੀ ਇਹਨਾਂ ਨੂੰ ਰਾਸ਼ਨ ਦੀ ਜ਼ਰੂਰਤ ਹੈਗੀ?
ਜੇ
ਕਈ ਵਾਰੀ ਤਾਂ ਕਈ ਗਲਤ ਲੋਕ ਵੀ ਆ ਕੇ ਇਦਾਂ ਰਾਸ਼ਨ ਲੈ ਜਾਂਦੇ ਆ ਕਿ ਉਹ ਫਿਰ ਬਾਅਦ ਚ ਅੱਗੇ ਵੇਚਦੇ ਆ। ਤੁਸੀਂ ਇਹਨਾਂ ਨੂੰ ਵੈਰੀਫਾਈ ਕੀਤਾ ਪਹਿਲਾਂ ਇਹਨਾਂ ਨੂੰ?
ਵੈਰੀਫਾਈ ਸਾਰਾ ਕੁਛ ਅਸੀਂ ਕਰੀਦਾ, ਪਰ ਇਹ ਹੈ ਅਸੀਂ ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਉਣਾ ਚਾਹੁੰਦੇ।
ਜੀ।
ਦੇਖੋ, ਜਿਹਦੇ ਭਾਗਾਂ ਦਾ ਲਿਖਿਆ ਤੇ ਉਹੀ ਖਾਊਗਾ। ਕਹਿੰਦੇ ਹੱਥ ਦੀ ਲਕੀਰ ਤੇ ਮੱਥੇ ਦੀ ਤਕਦੀਰ ਕੋਈ ਨਹੀਂ ਖੋਹ ਸਕਦਾ।
ਜੀ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਤੁਹਾਡੇ ਨਾਲ ਜੁੜਨਾ ਚਾਹਣ, ਵੀ ਜਿਵੇਂ ਤੁਸੀਂ ਰਾਸ਼ਨ ਦੇ ਅੱਜ ਚਾਲੀ ਬੰਦਿਆਂ ਨੂੰ ਦੇਣਾ ਚਾਹੁੰਦੇ, ਕੱਲ੍ਹ ਚਾਰ ਸੌ ਨੂੰ ਵੀ ਦੇਣਾ ਚਾਹੁੰਦੇ ਹੋ, ਤੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੀਦਾ, ਤੁਹਾਨੂੰ ਕਿੱਥੇ ਆ ਕੇ ਮਿਲਣ ਜਾਂ ਉਹ ਵੀ ਦੱਸ ਦਿਓ।
ਬਿਲਕੁਲ ਬਿਲਕੁਲ। ਮੈਂ ਸਾਰੇ ਹੀ ਇੱਕ ਜਿਹੜੇ ਸਮਾਜਿਕ ਤੌਰ ਤੇ ਲੋਕ ਸੇਵਾ ਕਰਨਾ ਚਾਹੁੰਦੇ ਨੇ, ਮੈਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਸਾਡੇ ਨਾਲ ਵੱਧ ਤੋਂ ਵੱਧ ਇੱਕ ਤਾਂ ਜੁੜੋ, ਤਾਂ ਜੋ ਵੀ ਆਪਾਂ ਗਰੀਬ ਬੰਦ ਜਿਹੜੇ ਲੋੜਵੰਦ ਨੇ ਉਹਨਾਂ ਦੀ ਲੋੜਾਂ ਪੂਰੀਆਂ ਕਰ ਸਕੀਏ, ਤੇ ਜਿਹੜੇ ਨਸ਼ਿਆਂ ਦੇ ਵਿੱਚ ਮਾਵਾਂ ਦੇ ਪੁੱਤ ਡੁੱਬੇ ਹੋਏ ਨੇ ਉਹਨਾਂ ਨੂੰ ਕੱਢਣ ਲਈ, ਜਿਵੇਂ ਕਿ ਅਸੀਂ ਇਹ ਨਹੀਂ ਹੈ ਵੀ ਇੱਕ ਦਾਅਵੇ ਕਰ ਰਹੇ ਹਾਂ ਜਾਂ ਇੱਕ ਪ੍ਰੈਸ ਮੀਡੀਆ ਸਾਹਮਣੇ ਖੋਖੇ ਆਪਣਾ ਹਵਾ ਮਾਰ ਰਹੇ ਹਾਂ, ਬਕਾਇਦਾ ਰਜਿਸਟਰਡ ਲੱਗੇ ਹੋਏ ਨੇ, ਜੋ ਅਸੀਂ ਨਸ਼ੇ ਪ੍ਰਤੀ ਵੀ ਕੀਤਾ।
ਜੀ।
ਪੰਜਾਬ ਸਰਕਾਰ ਨੂੰ ਵੀ ਮੈਂ ਇੱਕ ਕਹਿ- ਗੱਲ ਕਹਿਣਾ ਚਾਹੁੰਦਾ ਤੇ ਪੰਜਾਬ ਪੁਲਿਸ ਨੂੰ ਵੀ ਦੱਸਣਾ ਚਾਹੁੰਦਾ ਵੀ ਅਸੀਂ ਦੋ ਸੌ ਤੋਂ ਵੱਧ ਨਸ਼ਿਆਂ ਦਾ ਜਿਹੜਾ ਵਾ ਬੱਚਾ ਉਹ ਵੀ ਅਸੀਂ ਸੈਂਟਰਾਂ ਦੇ ਵਿੱਚ ਭੇਜਿਆ ਆਪਣੇ ਨਿੱਜੀ ਖਰਚਿਆਂ ਤੋਂ।
ਜੀ।
ਇਸ ਲਈ ਮੈਂ ਸਾਰਿਆਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਵੀ ਭਾਈ ਸਾਡੇ ਨਾਲ ਵੱਧ ਤੋਂ ਵੱਧ ਜੁੜੋ, ਤਾਂ ਜੋ ਵੀ ਇਹ ਜਿਹੜਾ ਉਪਰਾਲਾ ਵਾ ਅੱਗੇ ਹੋਰ ਵੱਧ ਸਕੇ।
ਸਾਰੇ ਜਿਹੜੇ ਅ, ਲੋੜਵੰਦ ਪਰਿਵਾਰ ਨੇ, ਜੇ ਤੁਹਾਡੇ ਹੈਲਪ ਦੀ ਲੋੜ ਪਵੇ ਤਾਂ ਤੁਹਾਨੂੰ ਕੰਟੈਕਟ ਕਿਸ ਤਰ੍ਹਾਂ ਕਰ ਸਕਦੇ?
ਮੈਨੂੰ ਕੰਟੈਕਟ ਕਰ ਸਕਦੇ, ਮੇਰਾ ਮੋਬਾਈਲ ਨੰਬਰ ਹੈ seven four zero two seven double zero double zero four, ਚੁਹੱਤਰ ਜ਼ੀਰੋ ਸਤਾਈ ਚਾਰ ਜ਼ੀਰੋ ਚਾਰ, ਤੇ ਦੁੱਗਰੀ ਹਿੰਮਤ ਸਿੰਘ ਨਗਰ ਨੀਅਰ ਫਾਟਕ, ਇੱਥੇ ਆ ਕੇ ਮੇਰੇ ਨਾਲ ਕੰਟੈਕਟ ਕਰ ਸਕਦੇ ਨੇ, ਮਿਲ ਸਕਦੇ ਨੇ। ਤੇ ਮੇਰਾ ਮੋਬਾਈਲ ਚੌਵੀ ਘੰਟੇ ਚੱਲਦਾ, WhatsApp ਚੌਵੀ ਘੰਟੇ ਚੱਲਦਾ, ਜਦੋਂ ਮਰਜ਼ੀ ਮੇਰੇ ਨਾਲ ਕੰਟੈਕਟ ਕਰ ਸਕਦੇ ਨੇ।